ਮੇਰੇ ਘਰ ਵਾਲਾ ਵੀ ਮਾਤਾ ਦੇ ਉਮਦੇ ਹੁੰਦੇ ਸੀ ਕਾਲੀ ਦੇ ਜੀਰੇ ਮੰਦਰ ਤੇ ਤੇ ਲੋਟਰੀ ਇਹਨਾਂ ਕੋਲੇ ਪਾ ਕੇ ਗਏ ਸੀ ਸਾਨੂੰ ਫਿਰ ਬਾਜੀ ਨੇ 2-3 ਘੰਟਿਆਂ ਬਾਅਦ ਹੀ ਫੋਨ ਲਾਤਾ ਵੀ ਤੁਹਾਡੀ ਲੋਟਰੀ ਨਿਕਲ ਆਈ ਆ ਬਾਜੀ ਬੱਚਿਆਂ ਦਾ ਤੋ ਵਿਖ ਬਣਾਵਾਂਗੇ ਤਿੰਨ ਬੱਚੇ ਆ ਮੇਰੇ ਹਾਂਜੀ ਇੱਕ ਬੱਚਾ ਥੋੜਾ ਮੇਰਾ ਵੀ ਸੌਂਦਾ ਬੋਲਦਾ ਨੀਗਾ ਥੋੜਾ ਉਹਨਾਂ ਦਾ ਵੀ ਇਲਾਜ ਕਰਵਾਵਾਂਗੇ ਕੁਝ ਬੱਚੇ ਦੋ ਮੇਰੇ ਉਹਨਾਂ ਨੂੰ ਪੜਾਵਾਂ ਲਿਖਾਵਾਂਗੇ ਸ਼ਰਮਾ ਜੀ ਤੋਂ ਜੀਰੇ ਤੋਂ ਲੋਟਰੀ ਪਾਈ ਸੀਗੀ ਜਿਹਦੇ ਵਿੱਚ ਕਿ 6 ਰੁਪਏਾਂ ਵਿੱਚ 1 ਕਰੋੜ ਰੁਪਏ ਦਾ ਨਾਮ ਲੱਗ ਗਿਆ ਜੀ ਕੀ ਕੰਮ ਕਰਦੇ ਹੈਗੇ ਉਹ ਮੈਂ ਜੀ ਸੇਲਜ਼ਮੈਨਿੰਗ ਦਾ ਕੰਮ ਕਰਦਾ ਭੱਠੇ ਤੋਂ ਇੱਟਾਂ ਦੀ ਸਪਲਾਈ ਦਾ ਜੀ ਕਿੰਨਾ ਕਰਜ਼ਾ ਹੈਗਾ ਸੀਗਾ ਕਰਜ਼ਾ ਹੈਗਾ 20-25 ਲੱਖ ਦੇ ਕਰੀਬ ਜੀ ਤਾਂ ਹੁਣ ਉਹ ਸਾਰਾ ਲਾ ਦੇ ਸਾਰਾ ਲਾ ਦਾਂਗੇ ਜੀ ਸਾਰਾ ਫਰੀ 6 ਰੁਪਏ ਦੀ ਲਾਟਰੀ ਲਈ ਸੀਗੀ ਜੀ ਕੱਲ ਤੇ 1 ਕਰੋੜ ਰੁਪਏ ਦਾ ਨਾਮ ਨਿਕਲਿਆ ਜੀ ਅੱਜ ਵਿੱਚ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਤਾਂ ਦੋ ਤੁਸੀਂ ਪਾ ਰਹੇ ਹੈਗੇ ਸੀਗੇ ਪਹਿਲਾਂ ਵੀ ਇੱਕ ਦੋ ਵਾਰ ਇੱਕ ਵਾਰ ਦੋ ਵਾਰ ਪਹਿਲਾਂ ਕਸਮਤ ਜਮਾਈ ਆ ਪਰ ਇਸ ਵਾਰ ਸ਼ਰਮਾ ਜੀ ਤੋਂ ਧੀਰੇ ਤੋਂ ਲਾਟਰੀ ਪਾਈ ਸੀਗੀ ਜਿਹਦੇ ਵਿੱਚ ਕਿ 6 ਪੰਜਾਬ ਵਿੱਚ 1 ਕਰੋੜ ਰੁਪਏ ਦਾ ਨਾਮ ਲੱਗ ਗਿਆ ਜੀ ਕੀ ਕੰਮ ਕਰਦੇ ਹੈਗੇ ਉਹ ਮੈਂ ਜੀ ਸੇਲਜ਼ਮੈਨ ਨੇ ਦਾ ਕੰਮ ਕਰਦਾ ਭੱਠੇ ਤੋਂ ਇੱਟਾਂ ਦੀ ਸਪਲਾਈ ਦਾ ਜੀ ਜਦੋਂ ਉਹ ਨਾਮ ਨਿਕਲਿਆ ਤਾਂ ਕਿਵੇਂ ਦਾ ਕਿਵੇਂ ਦੀ ਖੁਸ਼ੀ ਸੀਗੀ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਜੀ ਉਸ ਸਮੇਂ ਇੰਨਾ ਪੈਸੇ ਦਾ ਕੀ ਕਰੋਗੇ ਤੁਸੀਂ ਕੋਸ਼ਤਾ ਜੀ ਸਰ ਕਰਦੇ ਸੀਗੇ ਉਹ ਤਾਰਾਂ ਦੇ ਵੀ ਬਾਕੀ ਬੱਚਿਆਂ ਦੇ ਤੋਂ ਖ਼ਾਸਤੇ ਕੋਈ ਚੰਗਾ ਕਾਰੋਬਾਰ ਉਹਨਾਂ ਨੂੰ ਕਰਕੇ ਦੇਾਂਗੇ ਤੇ ਜੋ ਕੋਈ ਕਿਸੇ ਨੂੰ ਕੋਈ ਮਾਲੀ ਸਹਾਤਾ ਦੀ ਜਰੂਰਤ ਹੋਊਗੀ ਜਿੰਨੇ ਜੋਗੇ ਹੋਵਾਂਗੇ ਉਹ ਵੀ ਜ਼ਰੂਰ ਕਰਾਂਗੇ ਜੀ ਕਿੰਨਾ ਕਰਜ਼ਾ ਹੈਗਾ ਸਿਕਾ ਕਰਜ਼ਾ ਹੈਗਾ 20-25 ਲੱਖ ਦੇ ਕਰੀਬ ਜੀ ਤਾਂ ਹੁਣ ਉਹ ਸਾਰਾ ਲਾ ਦਾਂਗੇ ਸਾਰਾ ਲਾ ਦਾਂਗੇ ਜੀ ਸਾਰਾ ਫਰੀ ਬੱਚੇ ਸੀਗੇ ਆ ਬੱਚੇ ਹੈਗੇ ਜੀ ਕੀ ਸੋਚਦੇ ਜੇ ਅੱਗੇ ਇਹਨੇ ਪੈਸਿਆਂ ਦੇ ਨਾਲ ਬੱਚਿਆਂ ਦਾ ਕੀ ਕਰੂ ਬੱਚਿਆਂ ਦਾ ਫਿਊਚਰ ਫਿਊਚਰ ਸਿਕਯਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ ਪੜ੍ਹਾਈ ਵੱਲ ਧਿਆਨ ਦੇਵਾਂਗੇ ਜਾਂ ਕੋਈ ਬਿਜ਼ਨਸ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਬੜੀ ਖੁਸ਼ੀ ਹੁੰਦੀ ਹੈ ਜੀ ਜਿਨ੍ਹਾਂ ਦਾ ਇਨਾਮ ਨਿਕਲਿਆ ਉਹ ਮੋਗੇ ਦੇ ਰਹਿਣ ਵਾਲੇ ਨੇ ਜਸ ਮੇਲ ਸਿੰਘ ਉਹਨਾਂ ਦਾ ਨਾਮ ਹੈ ਪਠੀ ਦੇ ਕੰਮ ਕਰਦੇ ਆ ਜੀ ਬੜਿਆ ਬੜਾ ਗਰੀ ਪਰਿਵਾਰ ਸੀ ਬੜੀ ਲੋਟ ਸੀ ਉਹਨਾਂ ਨੂੰ ਪੈਸੇ ਦੀ ਤੇ 6 ਰੁਪਏ ਦੀ ਟਿਕਟ ਪਾਈ ਕਰੋੜ ਦਾ ਇਨਾਮ ਨਿਕਲ ਆਇਆ ਜੀ ਕਰੋੜ ਦਾ ਉਹਨਾਂ ਦੀ ਜੁਨਾ ਹੀ ਬਦਲ ਗਿਆ ਦੀ ਹੁਣ ਤਾਂ 1 ਕਰੋੜ ਦਾ ਇਨਾਮ ਜਿੱਤ ਕੇ ਖੁਸ਼ੀ ਤਾਂ ਬੜੀ ਹੁੰਦੀ ਪਈ ਹੈ ਜੀ ਅਲਫਾਜ਼ ਹੀ ਨਹੀਂ ਕੱਟੇ ਹੋ پا ਰਹੇ ਇਨੀ ਖੁਸ਼ੀ ਹੋ ਰਹੀ ਹੈ ਇਨੀ ਐਕਸਾਈਟਮੈਂਟ ਹੈ ਆਪਾਂ ਇਹਨੇ ਨੱਚਿਆ ਡੱਬੇ ਪਤਾ ਹੀ ਲੱਗ ਰਿਹਾ ਕਿੰਨੀ ਖੁਸ਼ੀ ਹੁੰਦੀ ਪਈ ਹੈ ਪੈਰ ਵੀ ਜ਼ਮੀਨ ਤੇ ਨਹੀਂ ਲੱਗਦੇ ਵੇ 1 ਕਰੋੜ ਦਾ ਇਨਾਮ ਨਿਕਲ ਆਇਆ ਜੀ ਬੜੇ ਕਰੋੜਪਤੀ ਬਣ ਚੁਕੇ ਹਨ ਕੇ ਜਨਸੀ ਫਲੋਰਸਪੁਸੀਟੀ ਤੋਂ ਜਿਹੜਾ ਕੱਲ ਬਣਿਆ ਉਹ ਚੌਥਾ ਕਰੋੜਪਤੀ ਸੀ ਜੀਰੇ ਦੀ ਜਿਹੜੀ ਦੁਕਾਨ ਹੈਗੀ ਹੈਨ ਕੇ ਜਨਸੀ ਦੀ ਸ਼ਰਮਾ ਜੀ ਲੋਟਰੀ ਸਟਾਲ ਜੀਰਾ ਉੱਥੇ ਨਿਕਲਿਆ ਜੀ ਕਰੋੜ ਦਾ ਇਨਾਮ ਜੀਰੇ ਦੇ ਵਿੱਚ ਪਹਿਲਾ ਕਰੋੜਪਤੀ ਬਣਿਆ ਜੀ 6 ਰੁਪਈਆ ਦੀ ਟਿਕਟ ਦੇ ਵਿੱਚ ਬੜੀ ਖੁਸ਼ੀ ਹੁੰਦੀ ਪ ਇਥੇ ਟਿਕਟਾਂ ਨਹੀਂ ਮਿਲਦੀਆਂ ਇਥੇ ਤੁਹਾਨੂੰ ਤੁਹਾਡੇ ਸੁਪਨੇ ਖੁੱਲਦੇ ਨੇ ਤੁਹਾਡੀ ਤਕਦੀਰਾਂ ਬਦਲ ਜਾਂਦੀਆਂ 6 ਰੁਪਏ ਦੀ ਟਿਕਟ ਤੁਹਾਡੀ ਖੁਸ਼ੀਆਂ ਦੀ ਚਾਬੀ ਹੈ ਜੀ ਤੁਹਾਨੂੰ ਕਰੋੜ ਦਾ ਇਨਾਮ ਦਿੰਦੀ ਪਈ ਹੈ ਇਹ ਕੱਲ ਜੀ 1 ਵਜੇ 1 ਵਜੇ ਨਿਕਲਿਆ ਜੀ ਆਹ ਟਿਕਟ ਨੰਬਰ 56 E 42140 ਇਹਦੇ ਤੇ ਕੱਲ 1 ਕਰੋੜ ਦਾ ਇਨਾਮ ਲੱਗਿਆ 6 ਰੁਪਏ ਦੀ ਲਾਟਰੀ ਦੇ ਵਿੱਚ ਸਾਡੇ ਪਰਿਵਾਰ ਹੈਗਾ ਸੀ ਇਹ ਮੋਗੇ ਦੇ ਜ਼ਿਲ੍ਹੇ ਦੇ ਆ ਜੀ ਮੋਗੇ ਦੇ ਨਾਲ ਪਿੰਟ ਦੇ ਆ ਜਸਮੇਲ ਸਿੰਘ ਜੀ ਤੇ ਜੀਰੇ ਦੇ ਵਿੱਚ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਜੀਰੇ ਦੇ ਵਿੱਚ ਪਹਿਲੀ ਵਾਰੀ 1 ਕਰੋੜ ਦਾ ਨਾਮ ਲੱਗਿਆ ਸਾਰੇ ਜੀਰੇ ਵਾਲੇ ਲੰਭਾ ਦਿੰਦੇ ਸੀ ਜੀਰੇ ਨਾਮ ਨਹੀਂ ਲੱਗਦਾ ਨਾਮ ਨਹੀਂ ਲੱਗਦਾ ਤੇ ਪਹਿਲੀ ਵਾਰ ਜੀਰੇ ਦੇ ਵਿੱਚ 1 ਕਰੋੜ ਦਾ ਨਾਮ ਲੱਗਿਆ ਸ਼ਰਮਾ ਲਾਟਰੀ ਸਟਾਲ ਜੀ ਦਾ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ ਸਾਨੂੰ ਹਾਂਜੀ ਇਹ ਖੁਸ਼ੀ ਕਿਸੀਂ ਬਿਆਨ ਨਹੀਂ ਕਰ ਸਕਦੇ ਵੀ ਇੰਨੀ ਖੁਸ਼ੀ ਹੋਈ ਹੈ ਸਾਨੂੰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਸਾਲ ਫਤੇਗੜ ਦੇ ਰਹਿਣ ਵਾਲੇ ਆ ਕੋਰੋਟਾਂ ਫਤੇਗਾੜਾ ਮੋਗੇ ਦੇ ਸਨਾਲ ਬਾ ਥੋੜੇ ਵਿੱਚ ਘਰ ਦੇ ਨਾਮ ਕਿਵੇਂ ਪਤਾ ਲੱਗਿਆ ਜਦੋਂ ਤੁਹਾਡਾ ਨਾਮ ਨਿਕਲਿਆ ਸਾਰੇ ਅਸੀਂ ਵੈਸੀ ਬੈਠੇ ਰਹੇ ਸੀਗੇ ਤੇ ਸ਼ਰਮਾ ਭਾਜੀ ਦਾ ਸਾਨੂੰ ਕਾਲ ਗਿਆ ਵੀ ਤੁਹਾਡੀ ਲਾਟਰੀ ਪਾਈ ਹੋਈ ਆਗੀ ਸੇ ਵੀ ਤੁਸੀਂ ਆਪਦਾ ਨੰਬਰ ਚੈੱਕ ਕਰੋ ਵੀ ਤੁਹਾਡੀ ਲਾਟਰੀ ਨਿਕਲ ਗਈ ਆ ਸਰ ਸਾਡੀ ਉਦੋਂ ਖੁਸ਼ੀ ਦਾ ਕੋਈ ਹਾਲ ਨਹੀਂ ਸੀ ਸ਼ਰਮਾ ਭਾਜੀ ਨੇ ਜਿੱਦੋਂ ਸਾਨੂੰ ਕਾਲ ਲਾਈ ਆਗੀ ਇਹ ਮੇਰੇ ਘਰ ਵਾਲਾ ਵੀ ਮਾਤਾ ਦੇ ਆਉਂਦੇ ਹੁੰਦੇ ਸੀ ਕਾਲੀ ਦੇ ਜੀਰੇ ਮੰਦਿਰ ਤੇ ਤੇ ਲਾਟਰੀ ਇਹਨਾਂ ਕੋਲੇ ਪਾ ਕੇ ਗਏ ਸੀ ਥੋੜਾ ਸਾਨੂੰ ਫਿਰ ਭਾਜੀ ਨੇ 2-3 ਘੰਟਿਆਂ ਬਾਅਦ ਹੀ ਫੋਨ ਲਾਤਾ ਵੀ ਤੁਹਾਡੀ ਲਾਟਰੀ ਨਿਕਲ ਆਈ ਆਗੀ ਇਹ ਪੈਸੇ ਨਾਲ ਕੀ ਕਰੋਗੇ ਭਾਜੀ ਬੱਚਿਆਂ ਦਾ ਤੋ ਵਿਖ ਬਣਾਵਾਂਗੇ ਤਿੰਨ ਬੱਚੇ ਆ ਮੇਰੇ ਹਾਂਜੀ ਇੱਕ ਬੱਚਾ ਥੋੜਾ ਮੇਰਾ ਵੀ ਸੌਂਦਾ ਬੋਲਦਾ ਨਹੀਂਗਾ ਥੋੜਾ ਉਹਨਾਂ ਦਾ ਵੀ ਇਲਾਜ ਕਰਵਾਵਾਂਗੇ ਕੁਝ ਬੱਚੇ ਦੋ ਮੇਰੇ ਉਹਨਾਂ ਨੂੰ ਪੜਾਵਾਂ ਲਿਖਾਵਾਂਗੇ